ਕੁਝ ਨਹੀਂ ਨਾਲ ਜਾਊਗਾ, ਸਭ ਕੁਝ ਇੱਥੇ ਹੀ ਰਹਿ ਜਾਊਗਾ। ਇਸ ਵਾਸਤੇ ਮਹਾਂਪੁਰਸ਼ ਕਹਿੰਦੇ ਐ, क्या भरोसा है इस जिंदगी का, ਇਹ ਜ਼ਿੰਦਗੀ ਦਾ ਕੀ ਭਰੋਸਾ ਹੈ? सांस रुक जाएगी चलते चलते, दीप बुझ जाएगा जलते जलते। ਬੰਦੇ ਦੇ ਸਾਹ ਚੱਲਦੇ ਚੱਲਦੇ ਹੀ ਰੁਕ ਜਾਂਦੇ ਆ। ਸਾਹ ਆਉਂਦੇ ਤੇ ਆਦਮੀ ਹੈ, ਸਾਹ ਰੁਕ ਗਏ ਤੇ ਫਿਰ ਚੱਕ ਲੋ, ਚੱਕ ਲੋ ਹੈ, ਫਿਰ ਤੇ ਕੁਝ ਵੀ ਨਹੀਂ। सांस रुक जाएगी चलते चलते, दीप बुझ जाएगा जलते जलते। ਜਦੋਂ ਸਾਹ ਖਲੋ ਜਾਂਦੇ ਐ, ਫਿਰ ਲੋਕ ਗੱਲਾਂ ਕਰਦੇ ਹੁੰਦੇ ਆ, ਕਹਿੰਦੇ ਵੀ ਫਲਾਣੇ ਨੂੰ ਮਿੰਟ ਹੀ ਲੱਗਿਆ, ਬਈ ਤੈਨੂੰ ਕਿਹੜਾ 3 ਮਹੀਨੇ ਲੱਗਣੇ ਆ ਇੱਥੋਂ। ਸਤਨਾਮ। ਲੱਗਣਾ ਸਾਰਿਆਂ ਨੂੰ ਮਿੰਟ ਹੀ ਹੈ। ਫਿਰ ਲੋਕ ਗੱਲਾਂ ਕਰਦੇ ਸੁਣੇ, ਬੁੜ੍ਹੇ ਗੱਲਾਂ ਕਰਦੇ ਹੁੰਦੇ ਆ, ਕਹਿੰਦੇ ਬਖਸ਼ੀਸ਼ ਆਈਂ ਤੁਰ ਗਿਆ, ਬਈ ਤੂੰ ਕਿਹੜਾ ਭੰਗੜੇ ਪਾਉਂਦਾ ਜਾਏਗਾ, ਤੂੰ ਵੀ ਆਈਂ ਚਲੇ ਜਾਣਾ। ਬੁੜ੍ਹੀਆਂ ਦੀਆਂ ਵੀ ਗੱਲਾਂ ਸੁਣੀਆਂ, ਇਹ ਜੰਗੀਰੋ ਆਈਂ ਤੁਰ ਗਈ, ਬਈ ਤੈਨੂੰ ਕਿਹੜਾ ਬੈਂਡ ਵਾਜਾ ਆਉਣਾ, ਤੂੰ ਵੀ ਆਈਂ ਚਲੇ ਜਾਣਾ। जाएगी चलते चलते, दीप बुझ जाएगा जलते जलते। फर्ज पूरा करो बंदगी का, क्या भरोसा है इस जिंदगी का। ਜ਼ਿੰਦਗੀ ਦਾ ਕੀ ਭਰੋਸਾ? ਫਿਰ ਕੀ ਰਹੂਗਾ ਇੱਥੇ? हम ना रहेंगे, मोहब्बत रहेगी, ਤੇ ਚੰਗੇ ਕੰਮ ਯਾਦ ਰਹਿਣਗੇ।
ਚੰਗੇ ਕੰਮਾਂ ਨੂੰ ਲੋਕ ਚੇਤੇ ਕਰਨਗੇ। हम ना रहेंगे मोहब्बत रहेगी, दास्तां इनकी दुनिया कहेगी। ਲੋਕ ਤੇਰੇ ਚੰਗਿਆਂ ਕੰਮਾਂ ਨੂੰ ਯਾਦ ਕਰਨਗੇ ਵੀ ਫਲਾਣਾ ਹੁੰਦਾ ਸੀ, ਜਿੰਨਾ ਚਿਰ ਜਿਉਂਦਾ ਰਿਹਾ ਪਿੰਡ 'ਚ ਲੰਗਰ ਲੱਗਦਾ ਰਿਹਾ, ਜਿੰਨਾ ਚਿਰ ਜਿਉਂਦਾ ਰਿਹਾ ਗੁਰਦੁਆਰੇ ਕਥਾ ਹੁੰਦੀ ਰਹੀ, ਓਨਾ ਚਿਰ ਕੀਰਤਨ ਹੁੰਦਾ ਰਿਹਾ। ਤੇਰਿਆਂ ਚੰਗਿਆਂ ਕੰਮਾਂ ਨੂੰ ਲੋਕ ਯਾਦ ਕਰਨਗੇ। हम ना रहेंगे मोहब्बत रहेगी, दास्तां इनकी दुनिया कहेगी, नाम रह जाएगा आदमी का, क्या भरोसा है इस जिंदगी का। ਜ਼ਿੰਦਗੀ ਦਾ ਕੀ ਭਰੋਸਾ ਹੈ? ਉਹ ਦਿਨ ਆਉਣ ਤੋਂ ਪਹਿਲਾਂ ਮਹਾਰਾਜ ਕਹਿੰਦੇ ਜਾਗ। ਬੁੱਲ੍ਹਿਆ ਪੜ੍ਹ ਪੜ੍ਹ ਆਲਮ ਬਣਿਆ, ਕਦੇ ਆਪਣਾ ਆਪਾ ਪੜ੍ਹਿਆ ਹੀ ਨਹੀਂ। ਭੱਜ ਭੱਜ ਮੰਦਰ ਮਸੀਤੀਂ ਵੜਦਾ ਹੈ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਨਾਲ ਸ਼ੈਤਾਨਾਂ ਦੇ ਨਿਤ ਲੜਦਾ ਹੈ, ਲੜ ਮੁਰਸ਼ਿਦ ਦਾ ਫੜਿਆ ਹੀ ਨਹੀਂ। ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਦਾ ਹੈ, ਜਿਹੜਾ ਵਿੱਚ ਬੈਠਾ ਉਹ ਫੜਿਆ ਹੀ ਨਹੀਂ। ਆਪਣੇ ਆਪ ਨੂੰ ਜਾਣ, ਆਪ ਪਛਾਣੈ ਗਿਆਨੀ ਸੋਏ। ਅਸਲ ਗਿਆਨੀ ਕਿਹਾ ਹੀ ਉਦੋਂ ਜਾਊਗਾ ਤੈਨੂੰ ਜਦੋਂ ਆਪਣੇ ਆਪ ਨੂੰ ਜਾਣ ਲਏਗਾ। ਜਗਤ ਗੁਰੂ ਰਵਿਦਾਸ ਮਹਾਰਾਜ, ਆਪਾਂ ਉਹਨਾਂ ਦਾ ਦਿਨ ਮਨਾਉਂਦੇ ਆ, ਉਹ ਸਾਨੂੰ ਕੀ ਸਮਝਾ ਕੇ ਗਏ? ਧੁਰ ਕੀ ਬਾਣੀ 'ਚ ਉਹਨਾਂ ਦੇ 40 ਸ਼ਬਦ ਨੇ, 16 ਰਾਗਾਂ 'ਚ ਬਾਣੀ ਹੈ ਗੁਰੂ ਰਵਿਦਾਸ ਜੀ ਦੀ। ਸਾਨੂੰ ਕਹਿਣਾ ਕੀ ਚਾਹੁੰਦੇ ਐ, ਸਾਨੂੰ ਸਮਝਾਉਣਾ ਕੀ ਚਾਹੁੰਦੇ? ਪਹਿਲਾ ਉਪਦੇਸ਼ ਉਹਨਾਂ ਦਾ, ਉਹ ਕਹਿੰਦੇ ਹੱਥੀਂ ਕਿਰਤ ਕਰਨੀ ਹੈ। ਉਹਨਾਂ ਦਾ ਕਿਰਤੀ ਜੀਵਨ ਹੈ। ਰਾਜੇ ਮਹਾਰਾਜੇ ਉਹਨਾਂ ਦੇ ਦਰ ਤੇ ਝੁਕਦੇ, ਉਹਨਾਂ ਦੇ ਦਰ ਤੇ ਆ ਕੇ ਝਾੜੂ ਮਾਰਦੇ ਐ, ਪਰ ਸੱਚੇ ਪਾਤਸ਼ਾਹ ਨੇ ਕੱਖ ਵੀ ਨਹੀਂ ਮੰਗਿਆ ਕਿਸੇ ਤੋਂ। ਉਹਨਾਂ ਨੇ ਕਿਰਤ ਕਮਾਈ ਕਰਕੇ ਦੋ ਪ੍ਰਸ਼ਾਦੇ ਛਕੇ, ਹੱਥੀਂ ਜੋੜੇ ਗੰਢ ਕੇ ਕਿਰਤ ਕਰਨੀ ਸਿਖਾਈ। ਜਗਤ ਗੁਰੂ ਜਿਹਦਾ ਕਰਮ ਸਹੀ ਹੈ, ਉਹਨੂੰ ਧਰਮੀ ਬਣਨ ਦੀ ਲੋੜ ਨਹੀਂ ਹੁੰਦੀ, ਉਹ ਖੁਦ ਹੀ ਧਰਮੀ ਹੁੰਦਾ ਹੈ। ਗੁਰੂ ਲੋਕ ਸਾਡਾ ਕਰਮ ਸਹੀ ਕਰਦੇ। ਮਹਾਤਮਾ ਬੁੱਧ ਜੀ ਨੂੰ ਪੜ੍ਹ ਕੇ ਵੇਖੋ, ਉਹਨਾਂ ਨੇ ਕਿਤੇ ਧਰਮ ਦੀ ਗੱਲ ਹੀ ਨਹੀਂ ਕੀਤੀ, ਉਹਨਾਂ ਨੇ ਗੱਲ ਹੀ ਕਰਮ ਦੀ ਕਰੀ ਹੈ। ਉਹ ਕਹਿੰਦੇ ਆਪਣਾ ਕਰਮ ਸਹੀ ਕਰ। 18 ਅਧਿਆਏ ਨੇ ਪਾਵਨ ਗੀਤਾ ਦੇ, 700 ਸ਼ਲੋਕ ਹੈ, 18 ਅਧਿਆਏ। ਕ੍ਰਿਸ਼ਨ ਮਹਾਰਾਜ ਨੇ ਗੱਲ ਹੀ ਨਹੀਂ ਕਰੀ ਕਿਤੇ ਧਰਮ ਦੀ, ਉਹਨਾਂ ਨੇ ਗੱਲ ਕਰਮ ਦੀ ਕੀਤੀ ਹੈ। ਹੇ ਅਰਜਨ, ਧੀਰ ਕਾ ਸੂ ਧਰਮੰ ਜਦ ਤੇਰਾ ਕਰਮ ਸਹੀ ਹੋ ਗਿਆ, ਤੈਨੂੰ ਧਰਮੀ ਬਣਨ ਦੀ ਲੋੜ ਨਹੀਂ, ਤੂੰ ਖੁਦ ਹੀ ਧਰਮੀ ਹੈ। ਆਪਦਾ ਕਰਮ ਸਹੀ ਕਰ। 1430 ਅੰਗ ਸੱਚੇ ਪਾਤਸ਼ਾਹ ਦੇ, ਕਿਤੇ ਧਰਮ ਦੀ ਗੱਲ ਲੱਭਿਓ, ਮਹਾਰਾਜ ਨੇ ਗੱਲ ਕਰਮ ਦੀ ਕੀਤੀ ਹੈ। ਆਪਦਾ ਕਰਮ ਸਹੀ ਕਰ ਲੈ। ਕਰਮ ਦੇ ਪਿੱਛੇ ਸੋਚ ਕਿਹੜੀ ਕੰਮ ਕਰਦੀ, ਉਸ ਸੋਚ ਨੂੰ ਸਹੀ ਕਰ, ਤੂੰ ਖੁਦ ਧਰਮੀ ਬਣ ਜਾਏਗਾ। ਅੱਜ ਆਪਣਾ ਧਰਮੀ ਬਣਨ ਤੇ ਜ਼ੋਰ ਲੱਗਿਆ ਹੈ ਤੇ ਕਰਮ ਸਾਡਾ ਸਾਰਿਆਂ ਦਾ ਵਿਗੜਦਾ ਜਾਂਦਾ ਹੈ। ਗੁਰੂ ਲੋਕ ਸਾਡਾ ਕਰਮ ਸਹੀ ਕਰਦੇ, ਸਾਨੂੰ ਕਰਮ ਜੋਗੀ ਬਣਾਉਂਦੇ ਹੈ। ਧੰਨ ਗੁਰੂ ਰਵਿਦਾਸ, ਉਹਨਾਂ ਨੇ ਕਰਮ ਯੋਗ ਦੀ, ਸਹਿਜ ਯੋਗ ਦੀ ਗੱਲ ਕੀਤੀ। ਗੋਰਖ ਜੀ ਮਹਾਰਾਜ ਨਾਲ ਮੇਲ ਹੋਇਆ। ਗੋਰਖ ਜੀ ਪੁੱਛਦੇ, ਐ ਗੁਰੂ ਰਵਿਦਾਸ, ਤੁਹਾਡਾ ਪੰਥ ਕਿਹੜਾ ਹੈ? ਤੁਸੀਂ ਕਿਹੜਾ ਮਤ ਧਾਰਨ ਕੀਤਾ ਹੈ? ਗੁਰੂ ਰਵਿਦਾਸ ਜੀ ਕਹਿੰਦੇ, ਅਸੀਂ ਸਹਿਜ ਯੋਗ, ਕਰਮ ਯੋਗ ਧਾਰਨ ਕੀਤਾ ਹੈ। ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਜੀਵਨ ਦਾ ਨਿਰਵਾਹ ਕਰਨਾ, ਵਿੱਚੋਂ ਦਾਨ ਪੁੰਨ ਕਰਨਾ, ਆਹ ਹੈ ਸਹਿਜ ਯੋਗ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ, ਪੁੰਨ ਦਾਨ ਕਾ ਕਰੇ ਸ਼ਰੀਰ, ਸੋ ਗਿਰਹੀ ਗੰਗਾ ਕਾ ਨੀਰ। ਇਹਨੂੰ ਕਹਿੰਦੇ ਆ ਕਰਮ ਯੋਗ। ਅਸੀਂ ਸਹਿਜ ਯੋਗ ਧਾਰਨ ਕੀਤਾ, ਅਸੀਂ ਕੋਈ ਭੇਖ ਦੇ ਜੋਗੀ ਨਹੀਂ, ਅਸੀਂ ਸਹਿਜ ਜੋਗੀ ਹਾਂ ਗੋਰਖ ਜੀ। ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਏ। ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਏ।
ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅਸੀਂ ਨਹੀਂ ਭੇਖ ਦੇ ਜੋਗੀ। ਐ ਗੋਰਖ ਜੀ, ਗੁਰੂ ਰਵਿਦਾਸ ਕਹਿੰਦੇ, ਸਾਡਾ ਪੰਥ ਨਿਆਰਾ, ਅਸੀਂ ਸਹਿਜ ਯੋਗ ਧਾਰਨ ਕੀਤਾ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਏ। ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਏ।
ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਪੰਥ ਨਿਆਰਾ ਏ, ਪੰਥ ਨਿਆਰਾ ਏ, ਪੰਥ ਨਿਆਰਾ ਏ, ਪੰਥ ਨਿਆਰਾ ਏ।
ਸਾਡਾ ਪੰਥ ਨਿਆਰਾ ਹੈ, ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ, ਪੰਥ ਨਿਆਰਾ ਹੈ।
ਨਹੀਂ ਪੇਖਦੇ ਜੋਗੀ, ਸਾਡਾ ਪੰਥ ਨਿਆਰਾ ਏ। ਨਹੀਂ ਪੇਖਦੇ ਜੋਗੀ, ਸਾਡਾ ਪੰਥ ਨਿਆਰਾ ਏ।
ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਵੇਖਦੇ ਹੈ। ਪੰਥ ਨਿਆਰਾ ਹੈ। ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅਸੀਂ ਸਹਿਜ ਯੋਗ ਧਾਰਨ ਕੀਤਾ ਹੈ, ਸਾਡਾ ਨਿਆਰਾ ਪੰਥ ਹੈ। ਆਗੈ ਧੰਦਾ, ਪਾਛੈ ਧੰਦਾ, ਧੰਦੇ ਉੱਪਰ ਧੰਦਾ। ਇਨ ਧੰਦਿਓਂ ਮੇਂ ਜੋ ਰਾਮ ਸਿਮਰ ਲੇ, ਸੋ ਸਾਹਿਬ ਦਾ ਬੰਦਾ। ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਰੱਬ ਦੀ ਭਗਤੀ ਕਰਨੀ, ਬੰਦਗੀ ਕਰਨੀ, ਸਾਡਾ ਇਹ ਮੱਤ ਹੈ ਗੋਰਖ ਜੀ। ਸਿੱਧਾਂ ਵਿੱਚੋਂ ਸ਼੍ਰੋਮਣੀ ਗੋਰਖ ਜੀ, ਉਹ ਵੀ ਮੰਨ ਗਏ, ਕਹਿੰਦੇ ਧੰਨ ਰਵਿਦਾਸ ਮਹਾਰਾਜ, ਤੁਹਾਡੀ ਕਮਾਈ ਬਹੁਤ ਵੱਡੀ ਹੈ। ਉਹਨਾਂ ਨੇ ਵੀ ਵਡਿਆਈ ਕੀਤੀ। ਗੁਰੂ ਰਵਿਦਾਸ ਮਹਾਰਾਜ, ਜਗਤ ਗੁਰੂ ਬਾਬਾ ਗਰੀਬਦਾਸ ਮਹਾਰਾਜ, ਸਾਡੇ ਦੇਸ਼ ਵਿੱਚ ਇੱਕ ਗਰੀਬਦਾਸੀਆਂ ਦਾ, ਕਬੀਰ ਪੰਥੀਆਂ ਦਾ ਮਤ ਵੀ ਹੈ। ਉਹਨਾਂ ਨੇ ਵੀ ਆਪਣੀ ਬਾਣੀ ਵਿੱਚ ਗੁਰੂ ਰਵਿਦਾਸ ਜੀ ਦੀ ਬਹੁਤ ਵਡਿਆਈ ਕੀਤੀ ਹੈ। ਉਹ ਵੀ ਕਹਿੰਦੇ ਹੈ, ਰੈਦਾਸ ਰੰਗੀਲਾ ਰੰਗ ਹੈ, ਦੀਏ ਜਨੇਊ ਤੋੜ, ਜਗ ਜਉ ਨਾਰ ਚੋਲੇ ਧਰੇ, ਇੱਕ ਰੈਦਾਸ ਇੱਕ ਗੌੜ। ਕਨਕ ਜਨੇਊ ਕੰਧ ਦਿਖਾਇਆ, ਹੈ ਰੈਦਾਸ ਰੰਗੀਲਾ, ਧਰੇ 700 ਰੂਪ ਬਿਸੰਬਰ, ਐਸੀ ਅਵਗਤ ਲੀਲਾ।
ਆਚਾਰੀਆ ਗਰੀਬਦਾਸ ਮਹਾਰਾਜ ਦੀ ਪੰਕਤੀ ਹੈ। ਉਹ ਕਹਿੰਦੇ ਨਿਰੰਕਾਰ ਨੇ 700 ਰੂਪ ਧਾਰਨ ਕਰ ਲਿਆ ਸੀ ਗੁਰੂ ਰਵਿਦਾਸ ਜੀ ਦੀ ਜਗ੍ਹਾ। ਨਿਰੰਕਾਰ ਦੀ ਖੇਡ ਹੈ। ਸੋ ਪਿਆਰਿਓ, ਆਪਾਂ ਗੁਰੂ ਰਵਿਦਾਸ ਜੀ ਦੇ ਪਿਆਰ ਵਿੱਚ ਜੁੜੇ ਆਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੁੜ ਗਏ, ਮੱਥਾ ਟਿਕ ਗਿਆ, ਨਾਲੇ ਗੁਰੂ ਰਵਿਦਾਸ ਜੀ ਨੂੰ ਟਿਕ ਗਿਆ। ਉਹਨਾਂ ਦੀਆਂ ਖੁਸ਼ੀਆਂ ਸਾਨੂੰ ਆਈਂ ਮਿਲ ਜਾਂਦੀਆਂ। ਸੋ ਆਓ ਹੁਣ ਆਪਾਂ ਸਮਾਪਤੀ ਕਰਦੇ ਆਂ। ਟਾਈਮ ਪਿਆਰ ਵਿੱਚ ਬਹਿ ਕੇ ਭਿੱਜ ਕੇ ਆਨੰਦ ਮਾਣਿਆ। ਜਦੋਂ ਮੈਂ ਆਇਆ ਸੀ, ਮੈਂ ਕਿਹਾ ਵੀ ਕੋਈ ਰੌਣਕ ਮੇਲਾ, ਕੋਈ ਸੰਗਤ ਤਾਂ ਦੀਂਹਦੀ ਨਹੀਂ, ਕੀ ਕੀਰਤਨ ਕਰਾਂਗੇ, ਕੀ ਤੁਹਾਨੂੰ ਸੁਣਾਵਾਂਗੇ, ਕੀ ਛੱਡਾਂਗੇ। ਪਰ ਬਹੁਤ ਕਿਰਪਾ ਭਾਈ, ਤੁਸੀਂ ਪਹੁੰਚ ਗਏ, ਪੰਡਾਲ ਸਾਰਾ ਭਰ ਗਿਆ। ਤੁਸੀਂ ਬੜਾ ਪਿਆਰ ਦਾ ਸਬੂਤ ਦੇ ਕੇ, ਸ਼ਾਂਤੀ ਦਾ ਸਬੂਤ ਦੇ ਕੇ ਤੁਸੀਂ ਆਨੰਦ ਮਾਣਿਆ। ਨਹੀਂ, ਵਿੱਚ ਦੀ ਇੱਕ ਦੋ ਵਾਰੀ ਲਾਈਟ ਭੱਜ ਗਈ ਸੀ, ਮੈਂ ਕਿਹਾ ਹੋਰ ਨਾ ਸਾਰੇ ਉੱਠ ਕੇ ਚਲੇ ਜਾਣ। ਪਰ ਤੁਹਾਡਾ ਬੜਾ ਧੰਨਵਾਦ ਭਾਈ। ਬੀਬੀਓ ਭੈਣੋ, ਤੁਹਾਡਾ ਵੀ ਧੰਨਵਾਦ ਭਾਈ, ਤੁਸੀਂ ਰੌਲਾ ਨਹੀਂ ਪਾਇਆ। ਨਹੀਂ, ਜੇ ਕਿਤੇ ਬੀਬੀਆਂ ਆਪਦੀ ਆਈ ਤੇ ਆ ਜਾਣ ਨਾ, ਫਿਰ ਬਾਬੇ ਬਗੀਚੀ ਵਾਲੇ ਕੀ, ਫਿਰ ਤਾਂ ਧਰਮ ਰਾਜਾ ਵੀ ਫੇਲ ਆ, ਆਖੋ ਸਤਨਾਮ। ਜੇ ਕਿਤੇ ਤੁਸੀਂ ਆਪਦੀ ਆਈ ਤੇ ਆ ਜਾਓ ਭਾਈ, ਤੁਹਾਡਾ ਬਹੁਤ ਧੰਨਵਾਦ ਬੀਬੀਓ ਭੈਣੋ, ਤੁਸੀਂ ਆਨੰਦ ਮਾਣਿਆ ਗਏ। ਸੱਚੇ ਪਾਤਸ਼ਾਹ ਦਾ ਧੰਨਵਾਦ, ਸਾਰਿਆਂ ਪ੍ਰਬੰਧਕਾਂ ਦਾ, ਸਾਡੇ ਨੌਜਵਾਨ ਵੀਰਾਂ ਦਾ ਧੰਨਵਾਦ। ਸਾਰੇ ਰਲ ਮਿਲ ਕੇ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਇਆ ਕਰੋ। ਗੁਰੂ ਲੋਕ ਇਹ ਸਾਰਿਆਂ ਦੇ ਸਾਂਝੇ ਹੀ ਹੁੰਦੇ ਐ, ਗੁਰੂਆਂ ਨੂੰ ਨਾ ਵੰਡੀਆਂ 'ਚ ਪਾਇਆ ਕਰੋ। ਜਦ ਜਗਤ ਗੁਰੂ ਨਾਨਕ ਦੇਵ ਮਹਾਰਾਜ ਦਾ ਆਗਮਨ ਪੁਰਬ ਹੁੰਦਾ, ਉਦੋਂ ਵੀ ਸਾਰਾ ਪਿੰਡ ਇਕੱਠਾ ਹੋ ਜਾ। ਧੰਨਵਾਦ ਸਤਿਗੁਰਾਂ ਦਾ, ਸੰਗਤਾਂ ਦਾ ਧੰਨਵਾਦ, ਸਾਰਿਆਂ ਪ੍ਰਬੰਧਕਾਂ ਦਾ ਧੰਨਵਾਦ। ਆਨੰਦ ਸਾਹਿਬ 'ਚ ਬੋਲਿਓ। ਫਿਰ ਅਰਦਾਸ, ਗੁਰੂ ਬਾਬਾ ਜੀ ਦੇ ਹੁਕਮਨਾਮਾ ਸਾਹਿਬ, ਗੁਰੂ ਕੇ ਲੰਗਰ ਛਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਣਾ। ਹੋਈਆਂ ਭੁੱਲਾਂ ਖਿਮਾ ਕਰਿਓ। ਰਾਮ ਕਲੀ ਮਹੱਲਾ ਤੀਜਾ ਆਨੰਦ, ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰੋ
ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ
ਮਨ ਵਸਿਆ ਵਾਜੈ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈ, ਸਦਾ ਕੁਰਬਾਨ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ
ਨਾਮ
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ।
ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ
ਕਰਮ ਪਾਇਆ ਤੁਧ ਜਿਨ ਕੋ ਤੇ ਨਾਮ ਹਰ ਕੇ ਲਾਗੇ।
ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ। ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ।
ਆਇਆ ਉਤਰੇ ਸਗਲ ਵਿਛੋੜੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।